ਲਿਆਓ ਆਈਡੀਆ।
ਹਾਂਜੀ ਸਰ, ਅੱਜ ਜਿਹੜੀ ਜਿੱਤ ਝੋਲੀ ਵਿੱਚ ਪਈ ਆ, ਆਪਣਾ ਨਾਂ ਤੇ ਜੋਨ ਦੱਸ ਕੇ ਸਾਰਾ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਛਮਣ ਸਿੰਘ ਹੈ ਜੀ। ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲੀ ਸੀ ਖੁਰਮਣੀਆ ਜੋਨ 23 ਅਟਾਰੀ ਹਲਕੇ ਤੋਂ ਜੀ। ਤੇ ਅਸੀਂ ਸੁਖਬੀਰ ਬਾਦਲ ਸਾਹਿਬ ਦੀ ਝੋਲੀ 'ਚ ਇਹ ਸੀਟ ਜਿੱਤ ਕੇ ਪਾਈ ਹੈ ਜੀ।
ਮੌਜੂਦਾ ਸਰਕਾਰ ਸੀਗੀ, ਆਮ ਆਦਮੀ ਪਾਰਟੀ ਦੀ ਸਰਕਾਰ ਸੀ।
ਜੀ।
ਕੀ ਲੱਗਦਾ ਸੀਗਾ ਕਿ ਜਿਹੜਾ ਇਹ ਮੁਕਾਬਲਾ, ਇਹ ਸੀਟ ਜਿਹੜੀ ਆ, ਬੜਾ ਫਸਵਾਂ ਜਿਹਾ ਹੈ?
ਵੇਖੋ ਜੀ, ਫਸਵਾਂ ਮੁਕਾਬਲਾ ਜਿਹੜਾ ਸੀ ਇਹਦਾ ਕਾਂਗਰਸ ਦਾ ਇੱਕ ਸੀ ਉਮੀਦਵਾਰ, ਇੱਕ ਆਮ ਪਾਰਟੀ ਦਾ ਸੀ। ਮੁਕਾਬਲਾ ਤਾਂ ਫਸਵਾਂ ਸੀ ਜੀ, ਪਰ ਮਹਾਰਾਜ ਗੁਰੂ ਰਾਮਦਾਸ ਨੇ ਸਾਡੀ ਝੋਲੀ ਖੈਰ ਪਾਈ ਹੈ ਜੀ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸੀ, ਸਾਡਾ ਬਸ ਸੰਗਤ ਨੇ ਸਾਥ ਦਿੱਤਾ, ਮੇਰੇ ਪਿੰਡ ਨੇ, ਮੇਰੇ ਨਗਰਾਂ ਨੇ, ਕਿਉਂਕਿ ਮੈਨੂੰ ਨਗਰਾਂ 'ਚੋਂ ਬਹੁਤ ਪਿਆਰ ਮਿਲਿਆ। ਮੈਨੂੰ ਉਮੀਦ ਨਹੀਂ ਸੀ ਵੀ ਮੈਨੂੰ ਇੰਨੀ ਵੋਟ ਪੈ ਜਾਊਗੀ ਜੀ।
ਪਹਿਲੀ ਇਲੈਕਸ਼ਨ ਲੜੇ ਹੋ।
ਹਾਂਜੀ।
ਤੇ ਲੋਕਾਂ ਨੇ ਕਿੰਨਾ ਪ੍ਰਮਾਣ ਕੀਤਾ, ਕਿੰਨਾ
ਆਹ ਵੇਖ ਲਓ ਜੀ, ਇਹ ਪ੍ਰਮਾਣ ਲੋਕਾਂ ਦਾ ਸਰੋਪੇ ਮੇਰੇ ਮੇਲੇ ਲੱਗਾ ਜੀ, ਮੇਰੇ ਆਲੇ ਦੁਆਲੇ ਵੇਖ ਲਓ ਸੰਗਤ ਦਾ ਪਿਆਰ, ਬਹੁਤ ਸੰਗਤ ਨੇ ਪਿਆਰ ਦਿੱਤਾ ਜੀ।
ਜੀ ਜੀ।
ਬਹੁਤ ਪਿਆਰ ਮਿਲਿਆ ਸੰਗਤ ਤੋਂ। ਮੈਂ ਕਹਿੰਦਾ ਇਦਾਂ ਹੀ ਸਦਾ ਮੈਨੂੰ ਮਿਲਦਾ ਰਹੇ ਤੇ ਮੈਂ ਸੰਗਤ ਦੇ ਦੁੱਖ ਦਰਿੱਦਰ ਸੁਣਦਾ ਰਵਾਂ ਤੇ ਉਹਨਾਂ ਨੂੰ ਦੂਰ ਕਰਦਾ ਰਵਾਂ ਜੀ।
ਆਉਣ ਵਾਲੇ ਸਮੇਂ 'ਚ ਜਿਹੜਾ ਵਾ ਜਿਹੜੀ ਜ਼ਿੰਮੇਵਾਰੀ ਮਿਲੀ ਆ, ਕਿਸ ਤਰ੍ਹਾਂ ਦੇ ਜਿਹੜੇ ਆ ਜ਼ਿੰਮੇਵਾਰੀਆਂ ਦੇ ਵਿੱਚ ਜਿਹੜੇ ਤੁਹਾਡੇ ਵਿਕਾਸ ਕਾਰਜ ਆ?
ਵੇਖੋ ਜੀ ਪੱਤਰਕਾਰ ਸਾਹਿਬ, ਮੈਂ ਇੱਕ ਜੇ ਅੱਗੇ ਮੈਨੂੰ ਵੋਟ ਮਿਲੀ ਹੈ ਨਾ, ਤੇ ਮੇਰੇ ਕੰਮਾਂ ਨੂੰ ਵੋਟ ਮਿਲੀ ਆ। ਮੈਂ ਸੰਗਤ ਦੀ ਸੇਵਾ ਅੱਜ ਦਾ ਨਹੀਂ ਕਰਨ ਡਿਆ ਜੀ, ਬਹੁਤ ਸਮੇਂ ਤੋਂ ਕਰ ਰਿਹਾ ਸੰਗਤ ਦੀ ਸੇਵਾ। ਮੈਂ ਦੁਨੀਆ ਦੇ ਦੁੱਖ ਦਰਿੱਦਰ ਸੁਣਦਾ ਸੀ, ਉਹਨਾਂ ਨਾਲ ਬਹਿੰਦਾ ਸੀ, ਉਹਨਾਂ ਨਾਲ ਜਾਂਦਾ ਸੀ ਤੇ ਉਹਨਾਂ ਦੇ ਦੁੱਖਾਂ 'ਚ ਸ਼ਾਮਲ ਹੁੰਦਾ ਸੀ ਤੇ ਉਹਨਾਂ ਦੀਆਂ ਮੁਸ਼ਕਲਾਂ ਦੂਰ ਕਰਦਾ ਸੀ, ਫਿਰ ਮੈਨੂੰ ਵੋਟ ਮਿਲੀ ਆ ਜੀ।
ਹੁਣ ਜਿਹੜਾ ਵਾ ਇੱਕ ਪਾਰਟੀ ਦੇ ਨਾਲ ਜਿਹੜਾ ਵਾ ਨਵਾਜ਼ਿਆ ਗਿਆ ਵਾ।
ਜੀ ਜੀ।
ਸੁਖਬੀਰ ਬਾਦਲ ਸਾਹਿਬ ਨੂੰ, ਰਣੀਕੇ ਸਾਹਿਬ ਨੂੰ ਕੀ ਕਹਿਣਾ ਚਾਹੋਗੇ?
ਪਰ ਜੀ ਸਭ ਵੇਖੋ, ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਜੇ ਕੋਈ ਮੈਨੂੰ ਅੱਗੇ ਲਾਇਆ ਹੈ ਤਾਂ ਕੁਛ ਨਾ ਕੁਛ ਮੇਰੀ ਕਾਬਲੀਅਤ ਵੇਖ ਕੇ ਉਹਨਾਂ ਮੈਨੂੰ ਅਗਾੜੀ ਲਾਇਆ ਜੀ। ਮੈਂ ਆਸ ਕਰਦਾ ਜੀ ਉਹ ਵੀ ਮੇਰੇ ਸਿਰ 'ਤੇ ਹੱਥ ਰੱਖਣਗੇ, ਸਾਡੇ ਪ੍ਰਧਾਨ ਸਾਹਿਬ, ਸਾਡੇ ਮੰਤਰੀ ਸਾਹਿਬ ਵੀ ਮੇਰੇ ਸਿਰ 'ਤੇ ਹੱਥ ਰੱਖਣਗੇ ਜ਼ਰੂਰ। ਜੇ ਉਹਨਾਂ ਦਾ ਹੱਥ ਮੈਨੂੰ ਮਿਲ ਜੇ ਤੇ ਮਹਾਰਾਜ ਸੁੱਖ ਰੱਖੇ, ਮੈਂ ਸੰਗਤ ਦਾ ਕੋਈ ਵੀ ਦੁੱਖ ਦਲਿੱਦਰ ਰਹਿਣ ਨਹੀਂ ਦਊਂਗਾ ਜੀ।
ਸਭ ਤੋਂ ਜ਼ਿਆਦਾ ਕੈਂਡੀਡੇਟ ਜਿਹੜੇ ਆ ਅਟਾਰੀ ਹਲਕੇ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿੱਤੇ ਆ।
ਮਹਾਰਾਜ ਜੀ, ਅਟਾਰੀ ਹਲਕਾ ਹੈ ਹੀ ਅਕਾਲੀ ਦਲ ਦਾ ਜੀ।
2027 ਚ ਕਿੱਦਾਂ ਰਹੇਗਾ?
ਮੈਂ ਕਿਹਾ ਸਰਕਾਰ ਆਊਗੀ, ਭੱਜੀ ਆਊਗੀ, ਛਾਲਾਂ ਮਾਰਦੀ, ਨੀਂਹ ਪੱਥਰ ਰੱਖਿਆ ਗਿਆ ਏ, ਬਿਲਡਿੰਗ ਉਸਾਰੀ ਜਾਊਗੀ ਤੇ ਸੀਟ ਜਿੱਤ ਕੇ ਝੋਲੀ 'ਚ ਪਾਵਾਂਗੇ ਸੁਖਬੀਰ ਬਾਦਲ ਸਾਹਿਬ ਦੀ ਜੀ।
ਧੰਨਵਾਦ।